ਜਿੱਦਣ ਮੈਂ ਟੁੱਟ ਗਈ, ਉਦਣ ਰੂਹਾਨੀਅਤ ਸ਼ੁਰੂ ਹੋ ਜਾਂਦੀ। ਉੱਤੇ ਉਰੇ ਉਰੇ ਨਹੀਂ ਹੁੰਦੀ। ਜਿੰਨਾ ਮਰਜ਼ੀ ਧਰਮ ਦੇ ਨਾਂ ਦੇ ਕੰਮ ਕਰੀ ਜਾਵੇ, ਕਿਰਿਆਚਾਰ ਕਰੀ ਜਾਵੇ, ਕੋਈ ਤੀਰਥ ਕਰੀ ਜਾਵੇ, ਦਾਨ ਪੁੰਨ ਕਰੀ ਜਾਵੇ, ਨਹੀਂ ਰੂਹਾਨੀਅਤ ਸ਼ੁਰੂ ਹੁੰਦੀ ਹੈ। ਗੁਰੂ ਨੂੰ ਮਿਲ ਕੇ ਸੰਤ ਦੀ ਸੰਗਤ ਦੇ ਨਾਲ ਸ਼ੁਰੂ ਹੋਣੀ ਹੈ ਜਿੱਦਣ ਮੈਂ ਟੁੱਟਣੀ ਹੈ। ਈਗੋ ਸਭ ਤੋਂ ਜ਼ਰੂਰੀ, ਈਗੋ ਦਾ ਟੁੱਟਣਾ। ਤੋ ਦੇਵਤਿਆਂ ਦੀ ਈਗੋ ਟੁੱਟਦੀ ਨਹੀਂ ਹੈ, ਸੋਫਿਸਟੀਕੇਟਡ ਹੁੰਦੀ ਹੈ, ਅੰਦਰ ਲਕੋ ਲੈਂਦੇ, ਇਸ ਕਰਕੇ ਉਹਨਾਂ ਨੂੰ ਸੁਭਾਗ ਨਹੀਂ ਹੈ ਵੀ ਉਹ ਰੂਹਾਨੀ ਬਣ ਸਕੇ। ਔਰ ਹਨੂਮਾਨ ਸਰ ਗਰੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਸ਼ੇਖ ਨਾਗ ਹਜ਼ਾਰ ਜੀਭ ਨਾਲ ਜੁਗ ਹੋ ਗਏ ਨਾਮ ਜਪਦੇ ਨੂੰ, ਰੋਜ਼ ਰੱਬ ਦਾ ਨਾਮ ਨਵਾਂ ਰੱਖ ਲੈਂਦਾ। ਜਿਵੇਂ ਅੱਜ ਗੋਪਾਲ ਗੋਪਾਲ ਹਜ਼ਾਰ ਜੀਭ ਕਰ ਰਹੀ ਹੈ, ਕੱਲ੍ਹ ਨੂੰ ਨਰਾਇਣ ਨਰਾਇਣ ਕਰ ਰਹੀ ਹੈ, ਪਰਸੋਂ ਨੂੰ ਧਰਨੀ ਧਰ ਧਰਨੀ ਧਰ ਕਰ ਰਹੀ ਹੈ, ਚੌਥੇ ਨੂੰ ਅੱਲਾ ਅੱਲਾ ਕਰ ਰਹੀ ਹੈ, ਪੰਜਵੇਂ ਨੂੰ ਕੋਈ ਹੋਰ। ਜਿੰਨੇ ਵੀ ਨਾਂ ਹੈ ਸਭ ਰੱਬ ਦੇ, ਪਰ ਉਹਨੂੰ ਇੱਕ ਤਿਲ ਜਿੰਨਾ ਵੀ ਹੁਣ ਤਾਈਂ ਪ੍ਰਾਪਤੀ ਨਹੀਂ ਹੋਈ। ਇਹ ਗੁਰਬਾਣੀ 'ਚ ਬਾਰ-ਬਾਰ ਬਾਤ ਆਉਂਦੀ, ਕਿਉਂਕਿ ਉਹ ਟੈਕਨੀਕਲੀ ਕਰਦਾ। ਟੈਕਨੀਕੈਲਿਟੀ ਨੂੰ ਗੁਰਬਾਣੀ 'ਚ ਕੋਈ ਬਹੁਤੀ ਵਡਿਆਈ ਨਹੀਂ ਮਿਲੀ ਹੋਈ। ਭਿੱਜ ਕੇ ਨਹੀਂ ਕਰਦਾ। ਜਿੰਨਾ ਚਿਰ ਅੰਦਰੋਂ ਮੈਂ ਨਹੀਂ ਟੁੱਟਦੀ, ਭਿੱਜਦਾ ਨਹੀਂ ਬੰਦਾ, ਨੀਵਾਂ ਨਹੀਂ ਹੁੰਦਾ, ਦਰਬਦਾ ਨਹੀਂ ਹੈ ਅੰਦਰੋਂ, ਓਨਾ ਚਿਰ ਰੱਬ ਦਾ ਮਿਲਾਪ ਨਹੀਂ ਹੁੰਦਾ ਕਿਸੇ ਨੂੰ। ਸੋ ਦੇਖੋ ਮਹਾਤਮਾ ਬੁੱਧ ਜੀ ਹੈ, ਕਿੰਨੀ ਦੂਰ ਥਾਈਂ ਫੈਲਿਆ ਉਹਨਾਂ ਦਾ ਧਰਮ, ਹਿੰਦੁਸਤਾਨ ਚੋਂ ਨਿਕਲ ਕੇ ਜਾਪਾਨ, ਇੰਡੋਨੇਸ਼ੀਆ, ਚਾਈਨਾ, ਕੰਬੋਡੀਆ ਵਗੈਰਾ, ਸ੍ਰੀਲੰਕਾ। ਲੇਕਿਨ ਗੁਰਬਾਣੀ ਨੇ ਉਹਨਾਂ ਨੂੰ ਵੀ ਉਸੇ ਵੀ ਕੈਟੇਗਰੀ 'ਚ ਰੱਖਿਆ ਹੋਇਆ। ਸਤੋਗੁਣੀ ਪੁਰਸ਼ ਤੇ ਉਹ ਰੂਹਾਨੀਅਤ ਵਿੱਚ ਗੁਰਬਾਣੀ ਉਹਨਾਂ ਨੂੰ ਮਾਨਤਾ ਨਹੀਂ ਦੇ ਰਹੀ। ਸਾਰੇ ਗੁਰੂ ਗ੍ਰੰਥ ਸਾਹਿਬ ਜੀ 'ਚ ਕਿਤੇ ਨਾਂ ਨਹੀਂ ਹੁੰਦਾ, ਇਸ ਤਰੀਕੇ ਨਾਲ ਨਹੀਂ ਆਉਂਦਾ ਵੀ ਉਹਨਾਂ ਨੂੰ ਜਿਵੇਂ ਗਨਕਾਂ ਦੀ ਵਡਿਆਈ ਹੈ, ਜਾਮਲ ਦੀ ਵਡਿਆਈ ਹੈ, ਇਸ ਤਰ੍ਹਾਂ ਦਾ ਨਹੀਂ ਹੈ ਵਿੱਚ। ਉਂਝ ਦੁਨੀਆਦਾਰੀ ਦੇ ਤੌਰ ਤੇ ਉਹ ਬਹੁਤ ਵਧੀਆ ਇਨਸਾਨ ਸੀਗੇ, ਸਤੋਗੁਣੀ ਪੁਰਸ਼ ਸੀਗੇ। ਚਲੋ ਇਹਦੇ ਨਾਲ ਇੱਕ ਗੱਲ ਹੋਰ ਵੀ ਕਹਿੰਦੇ ਆ, ਚਾਰ ਵੇਦ ਔਰ ਸਿਮਰਤ ਪੁਰਾਨਾ, ਕਮਲਾਪਤੀ ਕਮਲਾ ਨਹੀਂ ਜਾਣਾ। ਕਬੀਰ ਜੀ ਦਾ ਹੀ ਸ਼ਲੋਕ ਹੈ। ਜਿਹੜੇ ਚਾਰ ਵੇਦ ਹੈ ਉਹਨਾਂ ਨੇ ਵੀ ਨਹੀਂ ਗੁਣ ਜਾਣਿਆ, ਔਰ ਜਿਹੜੇ ਬਾਕੀ ਉਪਨਿਸ਼ਦ ਹੈ, ਗੀਤਾ ਜੀ ਹੈ, ਉਹਨਾਂ ਦੇ ਵਿੱਚ ਰੱਬ ਦੀ ਵਡਿਆਈ ਹੈ, ਉਹਨਾਂ ਦੀ ਵਡਿਆਈ ਹੋਈ ਹੋਈ ਹੈ। ਚਾਰਾਂ ਵੇਦਾਂ ਦੀ ਨਹੀਂ ਹੈ। ਜਦੋਂ ਸਾਰੇ ਜਿੰਨੇ ਵੀ ਧਾਰਮਿਕ ਗ੍ਰੰਥ ਹੈ ਸਨਾਤਨੀ, ਉਹਨਾਂ ਸਾਰਿਆਂ ਨੂੰ ਇਕੱਠੇ ਹੋ ਮਤਲਬ ਹੈ ਇਨ ਟੋਟੈਲਿਟੀ ਵੀ ਵੇਦ ਕਿਹਾ ਜਾਂਦਾ ਹੈ। ਇਸੇ ਕਰਕੇ ਗੁਰਬਾਣੀ 'ਚ ਕਿਤੇ ਕਿਤੇ ਵੇਦਾਂ ਦੀ ਵਡਿਆਈ ਆਉਂਦੀ ਹੈ। ਵੇਦਾਂ ਮੈਂ ਨਾਮ ਉੱਤਮ ਸੋ ਸੁਣੈ ਨਾਹੀ ਫਿਰੈ ਜਿਉ ਬੇਤਾਲਿਆ। ਕਿਤੇ ਕਿਤੇ ਵੇਦਾਂ ਦਾ ਖੰਡਨ ਵੀ ਕਰਿਆ ਹੋਇਆ। ਵੇਦ ਭਰੋਸੇ ਪਾਂਡੇ ਡੂਬ ਮਰੇ, ਤ੍ਰੈ ਗੁਣ ਬਾਣੀ ਵੇਦ ਵਿਚਾਰ ਵਿਖਿਆ ਮੈਲ ਵਿਖਿਆ ਵਾਪਾਰ। ਜਿਨ ਕੀ ਸੁਤ ਪ੍ਰਭ ਚਰਨਨ ਲਾਗੀ, ਤੇ ਵੇਦਨ ਤੇ ਭਏ ਤਿਆਗੀ। ਦਸਵੇਂ ਪਾਤਸ਼ਾਹ ਦਾ ਬਚਨ।